ਜੈ ਮਸੀਹ ਕੀ। ਅੱਜ ਦੀ ਇਤਵਾਰ ਦੀ ਸਵੇਰ ਸਭ ਨੂੰ ਮੁਬਾਰਕ ਹੋਵੇ ਔਰ ਪਰਮੇਸ਼ਵਰ ਸਭ ਨੂੰ ਆਸ਼ੀਸ਼ ਤੇ ਬਰਕਤ ਦੇਵੇ, ਕਿਉਂਕਿ ਅੱਜ ਦਾ ਜੋ ਦਿਨ ਹੈ, ਉਹ ਪ੍ਰਭੂ ਨੇ ਸਾਡੀ ਜ਼ਿੰਦਗੀ ਦੇ ਵਿੱਚ ਬਖਸ਼ਿਆ। ਪਰਮੇਸ਼ਵਰ ਦੀ ਮਹਿਮਾ ਹੋਵੇ, ਪ੍ਰਭੂ ਯੀਸ਼ੂ ਜੀ ਦਾ ਧੰਨਵਾਦ ਹੋਵੇ। ਔਰ ਸਮੁੱਚੇ ਮੇਰੇ ਮਸੀਹੀ ਸਮਾਜ ਨੂੰ ਜੈ ਮਸੀਹ ਕੀ, ਸਲਾਮ, ਸ਼ਲੋਮ। ਅਜ਼ੀਜ਼ੋ, ਅੱਜ ਮੈਂ ਆਪ ਸਭ ਦੇ ਰੂਬਰੂ ਹੋਇਆ ਕਿ ਤਿੰਨ ਕੁ ਦਿਨ ਤੋਂ ਇੱਕ ਵਿਵਾਦ ਜਿਹੜਾ ਅਨਨੈਸੈਸਰੀ ਦਾ ਵਿਵਾਦ ਚੱਲ ਰਿਹਾ ਸੀਗਾ ਕਿ ਜਿਹੜਾ ਐਲਬਰਟ ਦੂਆ ਜੀ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਜਿਹੜਾ ਆ ਡੀਸੀ ਦਾ ਜਿਹੜਾ ਸਰਟੀਫਿਕੇਟ ਹੋਣਾ ਚਾਹੀਦਾ। ਮੈਂ ਦੱਸਣਾ ਚਾਹੁੰਦਾ ਕਿ ਇੱਕ ਕਹਾਵਤ ਹੈ कि मैं उसका जिम्मेवार हूं जो मैंने कहा, किसने उसको किस तरीके से सुना, मैं उसका जिम्मेदार नहीं हूं। ਸੋ ਜਿਹੜੀ ਐਲਬਰਟ ਦੂਆ ਜੀ ਵੱਲੋਂ ਜਿਹੜੀ ਸਟੇਟਮੈਂਟ ਦਿੱਤੀ ਗਈ ਸੀ ਕਿ ਡੀਸੀ ਦਾ ਜਿਹੜਾ ਆ ਉਹ ਸਰਟੀਫਿਕੇਟ ਹੋਣਾ ਜ਼ਰੂਰੀ ਆ, ਉਹ ਅਗਰ ਤੁਸੀਂ ਧਾਰਮਿਕ ਤੌਰ ਤੇ ਗੱਲ ਨੂੰ ਸੋਚੋ ਤੇ ਤੁਸੀਂ ਆਪਣੇ ਤਰੀਕੇ ਦੇ ਨਾਲ ਹੀ ਉਹਨੂੰ ਆਪਣੇ ਵੱਲ ਖਿੱਚ ਲਿਆ, ਜਦ ਕਿ ਇਸ ਤਰੀਕੇ ਦਾ ਕੋਈ ਵਿਵਾਦ ਜਾਂ ਕੋਈ ਵਿਸ਼ਾ ਹੈ ਹੀ ਨਹੀਂ ਸੀ। ਟੌਪਿਕ ਇਹ ਸੀਗਾ ਕਿ ਜੇ ਬਹੁਤ ਵੱਡੀਆਂ ਵੱਡੀਆਂ ਭੀੜਾਂ ਧਾਰਮਿਕ ਸੰਮੇਲਨਾਂ ਦੇ ਵਿੱਚ ਆਉਂਦੀਆਂ, ਭਾਵੇਂ ਅਸੀਂ ਉਸ ਵੱਡੀ ਭੀੜ ਨੂੰ ਜੀ ਆਇਆਂ ਕਹਿੰਦੇ ਹਾਂ, ਖੁਸ਼ਾਮਦੀਦ ਕਹਿੰਦੇ ਹਾਂ, ਕਿਉਂਕਿ ਉਹ ਵੀ ਪਰਮੇਸ਼ਵਰ ਦੇ ਲੋਕ ਨੇ, ਪਰਮੇਸ਼ਵਰ ਦੀ ਹਮਦੋ ਸਨਾ ਸਤਾਇਸ਼ ਕਰਨ ਲਈ ਆਉਂਦੇ ਨੇ, ਚੰਗਿਆਈ ਲੈਣ ਲਈ ਆਉਂਦੇ ਨੇ। ਜਿਹੜੇ ਬੈਪਟਿਜ਼ਮ ਲੈ ਚੁੱਕੇ ਨੇ, ਸੱਚਮੁੱਚ ਉਹ ਕ੍ਰਿਸਚਨ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਭਾਵੇਂ ਉਹਨੇ ਡੀਸੀ ਤੋਂ ਸਰਟੀਫਿਕੇਟ ਲਿਆ ਆ ਚਾਹੇ ਨਹੀਂ ਲਿਆ, ਪਰ ਇਹ ਜਿਹੜਾ ਵਿਸ਼ਾ ਆ, ਇਹ ਧਾਰਮਿਕਤਾ ਦਾ ਵਿਸ਼ਾ ਆ, ਇਹ ਤੁਹਾਡੀ ਜਿਹੜੀ ਆ ਆਪਣੀ ਆਸਥਾ ਦਾ ਵਿਸ਼ਾ ਆ। ਸੋ ਸਾਡੇ ਜਿਹੜੇ ਪੈਂਟੀਕੋਸਟਲ ਚਰਚਾਂ ਦੇ ਵਿੱਚ ਜਿੰਨੇ ਵੀ ਲੋਕ ਆਉਂਦੇ ਨੇ, ਹਜ਼ਾਰਾਂ ਲੋਕ ਹੋਣ, ਲੱਖਾਂ ਲੋਕ ਹੋਣ, ਉਹਨਾਂ ਦਾ ਸਵਾਗਤ ਵੀ ਹੈ ਔਰ ਉਹ ਸੱਚਮੁੱਚ ਕ੍ਰਿਸਚਨ ਵੀ ਹੈ। ਔਰ ਜੇ ਮੈਂ ਆਪਣੀ ਗੱਲ ਕਰਾਂ ਤੇ ਮੈਂ ਕੈਥਲਿਕ ਹੋਣ ਦੇ ਨਾਲ ਨਾਲ ਮੇਰੀ ਅੱਜ ਤੱਕ ਜਿਹੜੀ ਆ 17-18 ਸਾਲ ਦੀਆਂ ਸੇਵਾਵਾਂ ਜਿਹੜੀਆਂ ਸਮਾਜ ਨੂੰ ਦਿੱਤੀਆਂ, ਉਹਦੇ ਵਿੱਚੋਂ 99% ਜਿਹੜੀਆਂ ਆ ਉਹ ਪੈਂਟੀਕੋਸਟਲ ਚਰਚਿਸ ਦੇ ਪ੍ਰਤੀ ਸੇਵਾਵਾਂ ਨੂੰ ਆਪਾਂ ਸਮਰਪਿਤ ਹੋਏ ਆ, ਜੇ ਮੈਂ ਆਪਣੀ ਇੰਡੀਵਿਜੂਅਲ ਗੱਲ ਕਰਾਂ ਤੇ।
ਅਜ਼ੀਜ਼ੋ, ਚਾਹੇ ਉਹ ਡੱਡੂਆਣੇ ਦਾ ਹਮਲਾ ਹੋਵੇ, ਅਸੀਂ ਉੱਥੇ ਕੁਝ ਨਹੀਂ ਦੇਖਿਆ। ਅਸੀਂ ਸਿਰਫ ਆਪਣੇ ਮਸੀਹੀ ਸਮਾਜ ਨੂੰ ਬਚਾਉਣ ਵਾਸਤੇ ਆਪਣੀ ਜਾਨ ਤੱਕ ਦਾ ਰਿਸਕ ਲੈ ਕੇ ਉਸ ਮਸਲੇ ਨੂੰ ਹੱਲ ਕੀਤਾ ਔਰ ਉਹਦੇ ਬਦਲੇ ਦੇ ਵਿੱਚ ਆਪਣੇ ਲੋਕਾਂ ਨੇ ਜਿਹੜੀ ਜਿਹੜੀ ਗੱਦਾਰੀ ਕੀਤੀ, ਉਹ ਮੂੰਹੋਂ ਬੋਲਦੀ ਤਸਵੀਰ ਹੈ ਕਿ ਜਿਨ੍ਹਾਂ ਨੇ ਵੌਇਸ ਰਿਕਾਰਡ ਕਰਕੇ ਵੀ ਅੱਗੇ ਭੇਜ ਕੇ ਝੂਠੇ ਪਰਚੇ ਵੀ ਦਰਜ ਕਰਵਾਏ, ਉਹ ਉਸੇ ਕੜੀ ਦਾ ਹਿੱਸਾ ਸੀ। ਔਰ ਉਸ ਤੋਂ ਬਾਅਦ ਚੰਦ ਮਹੀਨਿਆਂ ਬਾਅਦ ਅਪੋਸਟਲ ਪੌਲ SUKHPAL RANA church ministry ਉੱਪਰ ਉਸੇ ਟੀਮ ਦੁਆਰਾ ਹਮਲਾ ਕੀਤਾ ਜਾਂਦਾ। ਫਿਰ ਉਹਨਾਂ ਦੀਆਂ ਅਸੀਂ ਜਿਹੜੀਆਂ ਦੁੜਕੀਆਂ ਵੀ ਲਵਾਈਆਂ, ਉਹਨਾਂ ਨੂੰ ਭਜਾ ਭਜਾ ਕੇ ਵੀ ਉਹਨਾਂ ਨੂੰ ਉਸ ਅੰਜਾਮ ਤੱਕ ਪਹੁੰਚਾਇਆ ਔਰ ਉਹਨਾਂ ਨੂੰ ਜੇਲ੍ਹਾਂ ਤੱਕ ਵੀ ਪਹੁੰਚਾਇਆ। ਔਰ ਜੇ ਮੈਂ ਇਸ ਐਲਬਰਟ ਦੂਆ ਜੀ ਦੀ ਬਿਆਨ ਦੀ ਗੱਲ ਕਰਾਂ ਤੇ ਮੈਨੂੰ ਲੱਗਦਾ ਨਾ ਕਿਤੇ ਨਾ ਕਿਤੇ ਜਾਂ ਤਾਂ ਉਹ ਗੱਲ ਕਲੀਅਰ ਨਹੀਂ ਕਰ ਪਾਏ ਤੇ ਜਾਂ ਜਿਹੜੇ ਲੋਕ ਕੁਝ ਲੋਕਾਂ ਦੇ ਪਿੱਠੂ ਬਣ ਕੇ ਪਿੱਛੇ ਲੱਗ ਕੇ ਉਸ ਗੱਲ ਨੂੰ ਜਾਣਬੁੱਝ ਕੇ ਘੁਮਾ ਰਹੇ ਨੇ, ਜਦ ਕਿ ਵਿਸ਼ਾ ਇਹ ਸੀਗਾ ਕਿ ਜੇ ਲੱਖਾਂ ਦੀ ਭੀੜ ਧਾਰਮਿਕ ਸੰਮੇਲਨਾਂ ਦੇ ਵਿੱਚ ਆਉਂਦੀ ਹੈ ਤੇ ਫਿਰ ਸਾਡੇ ਜਿਹੜੇ ਰਾਜਨੀਤਿਕ ਲੋਕ ਜਿਹੜੇ ਇਲੈਕਸ਼ਨ ਕੰਟੈਸਟ ਕਰਦੇ ਨੇ, ਫਿਰ ਉਹ ਭੀੜ ਜਿਹੜੀ ਹੈ ਵੋਟ ਬੈਂਕ ਦੇ ਵਿੱਚ ਤਬਦੀਲ ਕਿਉਂ ਨਹੀਂ ਹੁੰਦੀ? ਸੋ ਇਸ ਕਰਕੇ ਇੱਕ ਸੁਝਾਅ ਦਿੱਤਾ ਗਿਆ ਸੀ ਕਿ ਜੇ ਵਾਕਿਆ ਹੀ ਅਸੀਂ ਦੇਖੋ, ਧਾਰਮਿਕ ਤੌਰ ਤੇ ਅਗਰ ਕੋਈ ਬਪਤਿਸਮਾ ਲੈ ਲੈਂਦਾ ਹੈ ਤੇ ਉਹ ਸੱਚਾ ਮਸੀਹੀ ਹੈ, ਉਹ ਪਰਮੇਸ਼ਵਰ ਦਾ ਬੱਚਾ ਹੈ, ਪਰਮੇਸ਼ਵਰ ਦੀ ਭੈਣ ਹੈ, ਪਰਮੇਸ਼ਵਰ ਦੇ ਉਹ ਭਾਈ, ਉਹ ਸਾਰੇ ਪ੍ਰਭੂ ਦੇ ਜਨ ਨੇ। ਔਰ ਅਸੀਂ ਤੇ ਸਮਾਜਿਕ ਤੇ ਰਾਜਨੀਤਿਕ ਲੋਕ ਹਾਂ। ਅਸੀਂ ਇਹ ਗੱਲ ਕਰ ਰਹੇ ਸੀ ਕਿ ਕਿਉਂ ਨਾ ਸਾਰੇ ਲੋਕ ਜਿਹੜੇ ਪ੍ਰਭੂ ਨੂੰ ਮੰਨਦੇ ਨੇ, ਚਾਹੇ ਉਹ ਅਦਰ ਕਾਸਟ ਤੋਂ ਆਉਂਦੇ ਨੇ, ਚਾਹੇ ਉਹ ਬਾਈ ਬਰਥ ਆਉਂਦੇ ਨੇ, ਤੇ ਆਪਾਂ ਰਲ ਮਿਲ ਕੇ ਇਹ ਵਾਲਾ ਹੰਬਲਾ ਮਾਰੀਏ ਕਿ ਸਾਰੇ ਹੀ ਲੀਗਲ ਤੌਰ ਤੇ ਆਪਾਂ ਜਿਹੜਾ ਸੀਗਾ ਆਪਣੇ ਆਪ ਨੂੰ ਕ੍ਰਿਸਚੀਅਨ ਲਿਖਣਾ ਤੇ ਲਿਖਾਉਣਾ ਚਾਲੂ ਕਰੀਏ। ਉਹਦੇ ਵਾਸਤੇ ਜਿਹੜੀ ਹੈ ਕਾਨੂੰਨੀ ਪ੍ਰਤੀਕਿਰਿਆ ਦੇ ਵਿੱਚੋਂ ਸਾਨੂੰ ਹੋਣਾ ਜਾ ਕੇ ਉਹ ਹੋਣਾ ਉਹ ਜ਼ਰੂਰੀ ਹੈ ਸਾਡੇ ਵਾਸਤੇ, ਕਿਉਂਕਿ ਤੁਸੀਂ ਜਿਹੜੇ ਪਾਸਟਰ ਲੋਕ ਹੋ, ਤੁਸੀਂ ਸਿਰਫ ਇੱਕ ਚੀਜ਼ ਨੂੰ ਦੇਖਦੇ ਹੋ, ਧਾਰਮਿਕਤਾ ਨੂੰ ਦੇਖਦੇ ਹੋ ਔਰ ਸੰਗਤ ਨੂੰ ਵੀ ਦੇਖਦੇ ਹੋ। ਇਹ ਅੱਛੀ ਗੱਲ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਇਹ ਬਹੁਤ ਅੱਛੀ ਗੱਲ ਹੈ, ਵੇਖਣਾ ਵੀ ਚਾਹੀਦਾ। ਅਸੀਂ ਵੀ ਸਹਿਮਤ ਹਾਂ ਔਰ ਅਸੀਂ ਰਿਸਪੈਕਟ ਕਰਦੇ ਹਾਂ ਆਪਣੇ ਮਸੀਹੀ ਸਮਾਜ ਦੀ, ਜਿਹੜੇ ਜਿਹੜੇ ਵੀ ਬੈਪਟਾਈਜ਼ ਹੋ ਗਏ ਨੇ, ਜਿਹੜੇ ਜਿਹੜੇ ਭਾਵੇਂ ਅਦਰ ਕਾਸਟ ਤੋਂ ਵੀ ਜਿਹੜੇ ਪਾਸਟਰ ਪ੍ਰਚਾਰ ਕਰ ਰਹੇ ਨੇ, ਅਸੀਂ ਉਹਨਾਂ ਦਾ ਸਵਾਗਤ ਵੀ ਕਰਦੇ ਹਾਂ ਔਰ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਉਹ ਪ੍ਰਭੂ ਦੇ ਵਚਨ ਨੂੰ ਫੈਲਾ ਰਹੇ ਨੇ। ਪੈਂਟੀਕੋਸਟਲ ਸਿੱਖਿਆ ਨੇ ਬਹੁਤ ਤਗੜੇ ਤੌਰ ਤੇ ਪ੍ਰਭੂ ਦਾ ਪ੍ਰਚਾਰ ਕਰਕੇ ਬਹੁਤ ਸਾਰਿਆਂ ਦੇ ਜੀਵਨ ਨੂੰ ਤਬਦੀਲ ਕਰਕੇ ਅੱਛੀ ਸਿੱਖਿਆ ਦਿੱਤੀ ਹੈ। ਐਪਰੀਸ਼ੀਏਟ ਹੈ ਇਸ ਚੀਜ਼ ਦਾ।
ਪਰ ਅਜ਼ੀਜ਼ੋ, ਕਾਨੂੰਨ ਇਸ ਚੀਜ਼ ਨੂੰ ਨਹੀਂ ਮੰਨਦਾ। ਕਾਨੂੰਨ ਜਿਹੜਾ ਆ, ਉਹ ਕਾਗਜ਼ਾਂ ਨੂੰ ਮੰਨਦਾ ਆ, ਸਰਟੀਫਿਕੇਟ ਨੂੰ ਮੰਨਦਾ ਆ। ਔਰ ਤੁਸੀਂ ਦੇਖੋ, ਜਿਹੜੀ ਜਨਗਣਨਾ ਆ, ਉਹਦੇ ਵਿੱਚ ਅਸੀਂ ਪਹਿਲੇ ਵੀ 1.25 ਸੀ, ਯਾਨੀ ਕਿ ਪੂਰੇ ਪੰਜਾਬ ਦੇ ਅੰਦਰ 1.25% ਕਹਿ ਸਕਦੇ ਹਾਂ, ਤੇ ਅੱਜ ਵੀ ਅਸੀਂ ਉੱਥੇ ਖੜੇ ਹਾਂ। ਤੇ ਤੁਸੀਂ ਇਹ ਚੰਦ ਮਹੀਨੇ, ਚੰਦ ਸਾਲ ਖਲੋ ਜਾਓ, ਇਹ ਤੁਸੀਂ ਆਪ ਇਹ ਚੀਜ਼ਾਂ ਨੂੰ ਕਰਨਾ ਆ। ਕਾਰਨ ਇਹ ਹੈ ਕਿ ਜਦੋਂ ਕੁਝ ਸਟੇਟਾਂ ਦੇ ਅੰਦਰ ਐਂਟੀ ਕਨਵਰਜ਼ਨ ਬਿੱਲ ਲਾਗੂ ਹੋ ਚੁੱਕਾ ਆ, ਉੱਥੇ ਉਹਨਾਂ ਲੋਕਾਂ ਨੇ ਇਹ ਪ੍ਰੈਕਟਿਸ ਚਾਲੂ ਕਰ ਦਿੱਤੀ ਹੈ। ਔਰ ਪੰਜਾਬ ਦੇ ਅੰਦਰ ਵੀ ਤੁਸੀਂ ਕਿਤੇ ਭੁਲੇਖੇ 'ਚ ਨਾ ਰਹਿਓ, ਪੰਜਾਬ ਦੇ ਅੰਦਰ ਵੀ ਐਂਟੀ ਕਨਵਰਜ਼ਨ ਬਿੱਲ ਚੰਦ ਮਹੀਨਿਆਂ 'ਚ ਪਾਸ ਹੋਣਾ ਆ ਔਰ ਤੁਹਾਡੀ ਇਹ ਮਜਬੂਰੀ ਬਣ ਜਾਣੀ ਹੈ ਕਿ ਜਿਹੜਾ ਵੀ ਬੈਪਟਿਜ਼ਮ ਲੈਂਦਾ ਆ, ਉਹ ਜਾ ਕੇ ਡੀਸੀ ਕੋਲ ਆਪਣੇ ਆਪ ਨੂੰ ਕ੍ਰਿਸਚਨ ਲਿਖਾਵੇ ਔਰ ਸਰਟੀਫਿਕੇਟ ਲਵੇ, ਤਾਂ ਹੀ ਉਹਨੂੰ ਕ੍ਰਿਸਚਨ ਮੰਨਿਆ ਜਾਊਗਾ। ਤੁਸੀਂ ਧਾਰਮਿਕਤਾ ਨੂੰ ਸਮਾਜਿਕ ਤੇ ਪੋਲੀਟੀਕਲ ਚੀਜ਼ਾਂ ਨਾਲ ਜੋੜਦੇ ਹੋ, ਲੇਕਿਨ ਧਾਰਮਿਕਤਾ ਜਿਹੜੀ ਹੈ, ਉਹ ਸਭ ਤੋਂ ਉੱਚੀ ਤੇ ਸੁੱਚੀ ਤੇ ਪਵਿੱਤਰ ਚੀਜ਼ ਹੈ। ਪਰ ਜੇ ਅਸੀਂ ਗੱਲ ਕਰੀਏ ਸਮਾਜ ਦੇ ਅੰਦਰ, ਸਮਾਜਿਕ ਤੌਰ ਤੇ, ਕਾਨੂੰਨੀ ਤੌਰ ਤੇ, ਸਰਕਾਰਾਂ ਦੇ ਤੌਰ ਤੇ, ਪ੍ਰਸ਼ਾਸਨ ਦੇ ਤੌਰ ਤੇ ਆਪਾਂ ਨੂੰ ਉਹ ਜਿਹੜਾ ਕ੍ਰਿਸਚਨ ਲਿਖਵਾਉਣਾ ਔਰ ਉਸ ਚੀਜ਼ ਦਾ ਸਰਟੀਫਿਕੇਟ ਲੈਣਾ ਬਹੁਤ ਜ਼ਰੂਰੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੁਸ਼ਕਲਾਂ ਪੈਦਾ ਹੋ ਸਕਦੀਆਂ ਨੇ। ਸੋ ਇਸ ਕਰਕੇ ਆਪ ਨੂੰ ਇਹ ਬੇਨਤੀ ਕਰਨ ਵਾਸਤੇ ਇਹ ਜਿਹੜੇ ਬਿਆਨ ਸੀਗੇ, ਉਹ ਲਗਾਏ ਗਏ। ਭਾਵੇਂ ਐਲਬਰਟ ਦੂਆ ਜੀ ਨੇ ਉਸ ਬਿਆਨ ਨੂੰ ਆਪਣੇ ਸ਼ਬਦਾਂ ਦੇ ਵਿੱਚ ਜਾਂ ਤੇ ਉਹ ਕਲੀਅਰ ਨਹੀਂ ਕਰ ਪਾਏ ਤੇ ਜਾਂ ਜਿਹੜੇ ਲੋਕ ਐਵੇਂ ਹੀ ਜਿਹੜੇ ਆਪਣੇ ਲਾਈਵ ਹੋ ਕੇ ਜਿਹੜੀ ਆਪਣੀ ਪਰਿਭਾਸ਼ਾ ਦੇ ਨਾਲ ਚੀਜ਼ਾਂ ਨੂੰ ਪੇਸ਼ ਕਰ ਰਹੇ ਨੇ, ਜਾਂ ਤੇ ਉਹ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ, ਕਿਸੇ ਦੇ ਲਾਲਚ ਵਿੱਚ ਆ ਕੇ ਜਾਂ ਕਿਸੇ ਦੀ ਸ਼ਹਿ ਤੇ ਆ ਕੇ ਕੁਝ ਐਵੇਂ ਦੀਆਂ ਚੀਜ਼ਾਂ ਕਰ ਰਹੇ ਨੇ। ਸੋ ਮੈਂ ਚਾਹੁੰਦਾ ਕਿ ਇਸ ਚੀਜ਼ ਦੀ ਕਲੈਰਿਟੀ ਦੇਣ ਵਾਸਤੇ ਅੱਜ ਮੈਨੂੰ ਲਾਈਵ ਆਉਣਾ ਪਿਆ ਕਿ ਸਮਾਜਿਕ ਤੌਰ ਤੇ, ਕਾਨੂੰਨਨ ਤੌਰ ਤੇ ਜਦ ਤੱਕ ਅਸੀਂ <clears throat> ਜਾ ਕੇ ਆਪਣਾ ਹਲਫੀਆ ਬਿਆਨ ਦੇ ਕੇ ਕ੍ਰਿਸਚਨ ਨਹੀਂ ਲਿਖਾਉਂਦੇ, ਤਦ ਤੱਕ ਕਾਗਜ਼ਾਂ ਦੇ ਅੰਦਰ, ਗਵਰਨਮੈਂਟ ਦੀ ਜਨਗਣਨਾ ਦੇ ਅੰਦਰ, ਪ੍ਰਸ਼ਾਸਨ ਅਧਿਕਾਰੀਆਂ ਦੇ ਅੰਦਰ ਔਰ ਸਾਡੀ ਉਹ ਗਿਣਤੀ ਜਿਹੜੀ ਹੈ, ਉਹ ਉੱਥੇ ਦੀ ਉੱਥੇ ਖੜੇਗੀ। ਜਦ ਤੱਕ ਅਸੀਂ ਜਿਹੜਾ ਇਹ ਡੀਸੀ ਤੋਂ ਸਰਟੀਫਿਕੇਟ ਲੈ ਕੇ, ਆਪਣਾ ਹਲਫੀਆ ਬਿਆਨ ਦੇ ਕੇ ਆਪਣੇ ਆਪ ਨੂੰ ਕ੍ਰਿਸਚਨ ਘੋਸ਼ਿਤ ਨਹੀਂ ਕਰਾਂਗੇ, ਉਦੋਂ ਤੱਕ ਜਿਹੜੀ ਹੈ ਅਸੀਂ ਧਾਰਮਿਕ ਤੌਰ ਤੇ ਤੇ ਕ੍ਰਿਸਚਨ ਹੈਗੇ ਆ, ਲੇਕਿਨ ਸਮਾਜਿਕ ਤੌਰ ਤੇ, ਕਾਨੂੰਨਨ ਤੌਰ ਤੇ ਜਿਹੜਾ ਉਹ ਸਰਕਾਰਾਂ ਜਿਹੜੀਆਂ ਨੇ, ਉਹ ਇਸ ਚੀਜ਼ ਨੂੰ ਨਹੀਂ ਮੰਨਦੀਆਂ। ਕਿਉਂਕਿ ਮੈਂ ਉਸ ਪ੍ਰੈਸ ਦੇ ਵਿੱਚ ਵੀ, ਮੀਡੀਆ ਦੇ ਵਿੱਚ ਵੀ ਕਿਹਾ ਸੀਗਾ ਕਿ ਅੱਜ ਵੀ ਜਿਹੜੇ ਵੀਰ ਸਤਨਾਮ ਸਿੰਘ ਹੈ, ਉਹ ਸਤਨਾਮ ਸਿੰਘ ਹੀ ਹੈ। ਜਿਹੜਾ ਕੋਈ ਸਰਬਜੀਤ ਸਿੰਘ ਹੈ, ਉਹ ਸਰਬਜੀਤ ਸਿੰਘ ਹੀ ਹੈ। ਜਿਹੜਾ ਕੋਈ ਚੂਨੀ ਲਾਲ ਆ ਜਾਂ ਕੋਈ ਕ੍ਰਿਸ਼ਨ ਲਾਲ ਆ, ਉਹ ਉੱਥੇ ਹੀ ਨੇ, ਕਿਉਂਕਿ ਉਹਨਾਂ ਦੇ ਤੁਸੀਂ ਅਗਰ ਸਰਟੀਫਿਕੇਟ ਚੈੱਕ ਕਰੋਗੇ ਤੇ ਜਿਹੜੇ SC ਸਮਾਜ ਤੋਂ ਆਉਂਦੇ ਨੇ, ਉਹ ਵੀਰਾਂ ਦੇ ਅੱਜ ਵੀ SC ਦੇ ਸਰਟੀਫਿਕੇਟ ਹੈਗੇ ਆ। ਉਹਦੇ 'ਚ ਕੋਈ ਮਾਈਨੋਰਟੀ ਦੇ ਜਾਂ ਕ੍ਰਿਸਚੀਅਨਿਟੀ ਦੇ ਕਿਸੇ ਦੇ ਸਰਟੀਫਿਕੇਟ ਨਹੀਂ ਬਣਾਏ। ਸੋ ਗੱਲ ਸਰਟੀਫਿਕੇਟ ਦੀ ਨਹੀਂ ਹੈ। ਅਗਰ ਧਾਰਮਿਕਤਾ ਦੇ ਤੌਰ ਤੇ ਗੱਲ ਕੀਤੀ ਜਾਵੇ ਤੇ ਜਦੋਂ ਪਰਮੇਸ਼ਵਰ ਨੇ ਇਸ ਦੁਨੀਆ ਨੂੰ ਰਚਿਆ, ਉਹਦੇ ਵਿੱਚ ਨਾ ਕੋਈ ਹਿੰਦੂ ਸੀ, ਨਾ ਮੁਸਲਿਮ ਸੀ, ਨਾ ਸਿੱਖ ਸੀ, ਨਾ ਈਸਾਈ ਸੀ। ਉਹਨੇ ਸਮੁੱਚੀ ਮਾਨਵਤਾ ਦੀ ਗੱਲ ਕੀਤੀ। ਪਰਮੇਸ਼ਵਰ ਨੇ ਪੂਰੀ ਦੁਨੀਆ ਨੂੰ ਰਚਿਆ। ਇਹ ਤਾਂ ਹੋ ਗਈ ਧਾਰਮਿਕ ਗੱਲ। ਤੇ ਦੂਸਰੀ ਗੱਲ ਮੈਂ ਇਹ ਦੱਸਣਾ ਚਾਹੁੰਦਾ ਕਿ ਸਮਾਜਿਕ ਜਿਹੜੀ ਗੱਲ ਹੈ, ਜੇ ਅਸੀਂ ਵਾਕਿਆ ਹੀ ਰਾਜਨੀਤਿਕ ਤੌਰ ਤੇ ਚਾਹੁੰਦੇ ਹਾਂ ਕਿ ਸਾਡੇ ਲੋਕ MLA ਬਣਨ, ਮੈਂਬਰ ਪਾਰਲੀਮੈਂਟ ਬਣਨ, ਰਾਜ ਸਭਾ ਬਣਨ, ਤੇ ਫਿਰ ਸਾਨੂੰ ਇਹ ਪ੍ਰੈਕਟਿਸ ਕਰਨੀ ਪਏਗੀ। ਆਪਾਂ ਨੂੰ ਜਿਹੜਾ ਆ ਇੱਕ ਹਲਫੀਆ ਬਿਆਨ ਦੇ ਕੇ ਆਪਣੇ ਨਾਂ ਦੇ ਮਗਰ ਮਸੀਹੀ ਔਰ ਕਾਲਮ ਦੇ ਵਿੱਚ ਕ੍ਰਿਸਚਨ ਲਿਖਾਉਣਾ ਪਊਗਾ। ਫਿਰ ਜਾ ਕੇ ਸਾਡੀ ਜਿਹੜੀ ਹੈ ਉਹ ਰਾਜਨੀਤਿਕ ਪੈਠ ਬਣਦੀ ਹੈ, ਰਾਜਨੀਤਿਕ ਅਸੀਂ ਗਿਣਤੀ ਦੇ ਵਿੱਚ ਆਉਂਦੇ ਹਾਂ। ਸੋ ਕਹਿਣ ਦਾ ਇਹੀ ਮਤਲਬ ਸੀ। ਪਰ ਜਿਹੜੇ ਕੁਝ ਜਿਹੜੇ ਖਰੀਦੇ ਹੋਏ ਲੋਕਾਂ ਨੇ, ਉਹਨਾਂ ਨੂੰ, ਚਾਹੇ ਉਹ ਲੁਧਿਆਣੇ ਤੋਂ ਖਰੀਦਿਆ ਹੋਵੇ, ਇੱਕ ਚਾਰਲੀ ਚੈਪਲਨ ਜਿਹਾ ਜਿਹੜਾ ਉਹ ਬੋਲੀ ਪਤਾ ਨਹੀਂ ਕੀ ਕੀ, ਜਿਹੜਾ ਬਿਨਾਂ ਮਰਿਆਦਾ ਤੋਂ ਹੀ ਬੋਲੀ ਜਾਂਦਾ ਹੁੰਦਾ, ਹਾਲਾਂਕਿ ਉਹ ਕਹਿੰਦਾ ਕਿ ਮੈਂ ਪਾਸਟਰ ਹਾਂ, ਪਰ ਮੈਨੂੰ ਉਹਦੀ ਜਿਹੜੀ ਬੋਲ ਬਾਣੀ ਔਰ ਸ਼ਬਦਾਵਲੀ ਔਰ ਉਹਦਾ ਲਹਿਜਾ ਬਿਲਕੁਲ ਇੱਕ ਆਮ ਇਨਸਾਨ ਨਾਲੋਂ ਵੀ ਜਿਹੜਾ ਨੀਚੇ ਗਿਰਿਆ ਹੋਇਆ ਲੱਗਾ। ਸੋ ਮੈਂ ਫਿਰ ਆਪਣੇ ਮਸੀਹੀ ਸਮਾਜ ਨੂੰ ਬੇਨਤੀ ਕਰਦਾ ਕਿ ਆਪਾਂ ਆਪਸੀ ਕੰਟਰੋਵਰਸੀ ਦੇ ਵਿੱਚ ਨਾ ਪਈਏ। ਅਸਲ 'ਚ ਜਦ ਤੱਕ ਅਸੀਂ ਆਪਣਾ ਹਲਫੀਆ ਬਿਆਨ ਦੇ ਕੇ ਜਦ ਤੱਕ DC ਤੋਂ ਸਰਟੀਫਾਈਡ ਨਹੀਂ ਹੋ ਜਾਂਦੇ, ਤਦ ਤੱਕ ਅਸੀਂ ਧਾਰਮਿਕ ਤੌਰ ਤੇ ਤੇ ਕ੍ਰਿਸਚਨ ਹੈਗੇ ਆ, 100% ਹੈਗੇ ਆ, ਇਹਦੇ 'ਚ ਕੋਈ ਸ਼ੱਕ ਨਹੀਂ। ਲੇਕਿਨ ਸਮਾਜਿਕ ਤੌਰ ਤੇ ਔਰ ਰਾਜਨੀਤਿਕ ਤੌਰ ਤੇ ਸਾਨੂੰ ਕ੍ਰਿਸਚਨ ਜਿਹੜੇ ਆ ਸਰਕਾਰਾਂ, ਪ੍ਰਸ਼ਾਸਨ ਨਹੀਂ ਮੰਨਦਾ, ਕਿਉਂਕਿ ਅਸੀਂ ਆਪਣੇ ਆਪ ਨੂੰ ਕ੍ਰਿਸਚਨ ਲਿਖਾਇਆ ਹੀ ਨਹੀਂ। ਤੇ ਜਾਂ ਤੇ ਕੁਝ ਲੋਕ ਦੋਨਾਂ ਹੱਥਾਂ 'ਚ ਲੱਡੂ ਫੜੀ ਬੈਠੇ ਨੇ ਬਈ SC ਸਮਾਜ ਦੀਆਂ ਵੀ ਸਹੂਲਤਾਂ ਅਸੀਂ ਲਈ ਜਾਣੀਆਂ, ਸਰਟੀਫਿਕੇਟ SC ਦੇ ਵੀ ਬਣਾਈ ਜਾਣੇ ਆ, ਪਰ ਅਸੀਂ ਜਿਹੜੇ ਆ ਅਸੀਂ ਧਰਮ ਪਰਿਵਰਤਨ ਨਹੀਂ ਕਰਦੇ, ਅਸੀਂ ਮਨ ਪਰਿਵਰਤਨ ਕਰਦੇ ਹਾਂ। ਠੀਕ ਹੈ, ਉਹ ਠੀਕ ਹੈ, ਪਰ ਮੈਂ ਦੁਬਾਰਾ ਬੇਨਤੀ ਕਰਾਂ ਆਪਣੇ ਮਸੀਹ ਸਮਾਜ ਨੂੰ ਕਿ ਧਾਰਮਿਕ ਤੌਰ ਤੇ ਜਿਹੜੇ ਵੀ ਲੋਕ ਬੈਪਟਾਈਜ਼ ਹੋ ਗਏ ਨੇ, ਉਹਨਾਂ ਦਾ ਸਵਾਗਤ ਹੈ, ਉਹ ਸੱਚੇ ਪਰਮੇਸ਼ਵਰ ਦੇ ਜਨ ਨੇ। ਔਰ ਸਮਾਜਿਕ ਤੌਰ ਤੇ ਅਸੀਂ, ਕਾਨੂੰਨਨ ਤੌਰ ਤੇ ਅਸੀਂ ਅਗਰ ਗੱਲ ਕਰੀਏ ਤੇ ਇਹ ਤੁਹਾਨੂੰ ਅੱਜ ਨਹੀਂ ਤੇ ਕੱਲ੍ਹ ਇਹ ਚੀਜ਼ਾਂ ਨੂੰ ਪ੍ਰੈਕਟਿਸ ਦੇ ਵਿੱਚ ਲੈ ਕੇ ਆਉਣਾ ਪਊਗਾ, ਕਿਉਂਕਿ ਜਦੋਂ ਐਂਟੀ ਕਨਵਰਜ਼ਨ ਬਿੱਲ ਆ ਗਿਆ, ਉਦੋਂ ਤੁਸੀਂ ਆਪਣੇ ਆਪ ਹੀ ਇਹਨਾਂ ਚੀਜ਼ਾਂ ਦੇ ਪਿੱਛੇ ਦੌੜਨਾ। ਸੋ ਅੱਜ ਤੋਂ ਹੀ ਅਸੀਂ ਅਲਰਟ ਹੋ ਜਾਈਏ, ਅੱਜ ਤੋਂ ਹੀ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਇਹਨੂੰ ਆਪਣੀ ਸੰਗਤ ਤੋਂ, ਆਪਣੇ ਲੋਕਾਂ ਤੋਂ ਕਰਵਾਉਣਾ ਚਾਲੂ ਕਰੀਏ, ਤਾਂ ਕਿ ਆਪਣਾ ਵੋਟ ਬੈਂਕ ਵੀ ਵੱਧ ਸਕੇ, ਆਪਣੀ ਜਿਹੜੀ ਆ ਇਹਦੇ ਜਨਗਣਨਾ ਦੇ ਵਿੱਚ ਵੀ, ਸੈਂਸਸ ਦੇ ਵਿੱਚ ਵੀ ਅਸੀਂ <clears throat> ਜਿਹੜੇ ਆ 1.25 ਤੋਂ ਵੱਧ ਕੇ ਅਸੀਂ ਇੰਨੇ ਵੱਡੇ ਵੱਡੇ ਇਕੱਠਾਂ ਨੂੰ ਇਹ ਦੱਸੀਏ ਕਿ ਇਹ ਸੱਚਮੁੱਚ ਧਾਰਮਿਕ ਤੌਰ ਤੇ ਵੀ ਕ੍ਰਿਸਚਨ ਹੈ ਔਰ ਕਾਨੂੰਨਨ ਤੌਰ ਤੇ ਵੀ ਕ੍ਰਿਸਚਨ ਹੈ। ਸੋ ਇੰਨੀ ਬੇਨਤੀ ਨੂੰ ਪ੍ਰਵਾਨ ਕਰਨਾ। ਜੈ ਮਸੀਹ ਕੀ, ਸ਼ੁਕਰੀਆ, ਧੰਨਵਾਦ।